ਸਤਿ ਸ਼੍ਰੀ ਅਕਾਲ, ਪੰਜਾਬ ਨਿਊਜ਼ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਵੀਨ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। ਸਿੱਖ ਨੌਜਵਾਨ ਤੇ ਪੁਲਿਸ ਦੇ ਵੱਲੋਂ ਕੀਤਾ ਗਿਆ ਤਸ਼ੱਦਦ, ਲੱਖਾ ਸਿਧਾਣਾ ਨੇ ਪੁਲਿਸ ਦੀ ਮਨਸ਼ਾ ਤੇ ਜਤਾਇਆ ਸ਼ੱਕ, ਪੰਜਾਬ ਦੇ ਵਿੱਚ ਲਗਾਤਾਰ ਵਿਗੜ ਰਹੇ ਹਾਲਾਤਾਂ ਉੱਤੇ ਪ੍ਰਗਟਾਈ ਚਿੰਤਾ। ਸੁਖਪਾਲ ਖਹਿਰਾ ਨੇ ਸਰਕਾਰੀ ਭਰਤੀਆਂ ਦੇ ਵਿੱਚ ਵੱਡੇ ਪੱਧਰ ਤੇ ਘਪਲੇਬਾਜ਼ੀ ਦੇ ਲਗਾਏ ਇਲਜ਼ਾਮ, ਕਿਹਾ ਯੋਗ ਉਮੀਦਵਾਰਾਂ ਦੀ ਥਾਂ ਘੱਟ ਯੋਗਤਾ ਵਾਲੇ ਲੋਕਾਂ ਨੂੰ ਅਹਿਮ ਅਹੁਦਿਆਂ ਤੇ ਕੀਤਾ ਜਾ ਰਿਹਾ ਹੈ ਤਾਇਨਾਤ। ਚੰਡੀਗੜ੍ਹ 'ਚ SGPC ਦਫ਼ਤਰ ਪਹੁੰਚੀ SIT, 328 ਪਾਵਨ ਸਰੂਪਾਂ ਦੇ ਮਾਮਲੇ 'ਚ ਰਿਕਾਰਡ ਕੀਤਾ ਹਾਸਲ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਸਮਾਜ ਸੇਵੀ ਲੱਖਾ ਸਿਧਾਣਾ ਨੇ ਪੰਜਾਬ ਦੇ ਵਿੱਚ ਲਗਾਤਾਰ ਵਿਗੜ ਰਹੇ ਹਾਲਾਤਾਂ ਉੱਤੇ ਚਿੰਤਾ ਪ੍ਰਗਟਾਈ ਹੈ। ਦਰਅਸਲ ਬੀਤੀ ਰਾਤ ਇੱਕ ਸਿੱਖ ਨੌਜਵਾਨ ਦੀ ਗੱਡੀ ਕਿਸੇ ਹੋਰ ਵਹੀਕਲ ਦੇ ਨਾਲ ਜਾ ਟਕਰਾਈ ਤੇ ਇਸ ਮਾਮਲੇ ਨੂੰ ਹੱਲ ਕਰਨ ਦੀ ਥਾਂ ਪੁਲਿਸ ਨੇ ਉਸ ਸਿੱਖ ਨੌਜਵਾਨ ਉੱਤੇ ਥਾਣੇ ਲਿਜਾ ਕੇ ਅਜਿਹਾ ਤਸ਼ੱਦਦ ਕੀਤਾ ਜਿਸ ਨੂੰ ਸੁਣ ਕੇ ਰੂਹ ਕੰਬ ਜਾਵੇਗੀ। ਇਸ ਮਾਮਲੇ ਉੱਤੇ ਲੱਖੇ ਸਿਧਾਣਾ ਨੇ ਪੰਜਾਬ ਸਰਕਾਰ ਦੇ ਮਾੜੇ ਪ੍ਰਬੰਧਾਂ ਨੂੰ ਉਜਾਗਰ ਕੀਤਾ ਹੈ।
ਪੰਜਾਬ ਵਾਲਿਓ, ਇਹ ਲੁਧਿਆਣੇ ਦੀ ਵੀਡੀਓ ਹੈ। ਇਸ ਨੌਜਵਾਨ ਨਾਲ ਸਾਡੀ ਗੱਲ ਵੀ ਹੋਈ ਹੈ। 26 ਤਰੀਕ ਦੀ ਘਟਨਾ ਇਹ। 26 ਤਰੀਕ ਨੂੰ ਇੱਕ ਇਹਦੀ ਗੱਡੀ ਕਿਸੇ ਨਾਲ ਲੱਗਦੀ ਹੈ। ਉਹ ਇਹਨੇ ਦੱਸਿਆ ਨੌਜਵਾਨ ਨੇ ਕਿ ਉਹ ਸ਼ਾਇਦ ਕੋਈ ਪੱਤਰਕਾਰ ਸੀਗੇ, ਉਹਨਾਂ ਦੀ ਪੁਲਿਸ ਵਾਲਿਆਂ ਨਾਲ ਕੋਈ ਜਾਣ ਪਛਾਣ ਸੀ ਜਾਂ ਕਿਵੇਂ, ਕਿਸ ਤਰੀਕੇ ਨਾਲ। ਤੁਸੀਂ ਦੇਖੋ, ਆਹ ਨਹੁੰ ਦਾ, ਆਹ ਉਂਗਲ ਦਾ ਨਹੁੰ ਖਿੱਚਿਆ ਗਿਆ, ਜਿਵੇਂ ਨਾ ਜਮੂਰਾਂ ਦੇ ਨਾਲ, ਪਲਾਸਾਂ ਦੇ ਨਾਲ 80-90 ਦੇ ਦੌਰ ਦੇ ਵਿੱਚ ਐ ਨਹੁੰ ਖਿੱਚ ਦਿੰਦੇ ਸੀ, ਐ ਨਹੁੰ ਖਿੱਚਤਾ ਉਹਦਾ ਵਿੱਚੋਂ ਆਹ ਨਹੁੰ ਕੱਢਤਾ। ਆਹ ਸਾਰੇ ਉਹਦੇ ਲੀਲ ਪਾ ਦੇ ਕੁੱਟ-ਕੁੱਟ ਕੇ, ਲੱਤਾਂ ਦੇ ਪਿੱਛੇ, ਪਿੱਠ ਤੇ ਉਹਦੇ ਮਾਰ-ਮਾਰ ਡਾਂਗਾਂ ਸੋਟੇ ਲੀਲ ਪਾ ਤੇ ਰਾਤ ਨੂੰ ਸਾਰੀ ਰਾਤ ਠੰਡ ਦੇ ਵਿੱਚ ਉਹਨੂੰ ਬਿਠਾ ਕੇ ਰੱਖਿਆ। ਸੋ ਭਰਾਵੋ, ਮੇਰੀ ਬੇਨਤੀ ਆ ਹੱਥ ਬੰਨ੍ਹ ਕੇ, ਪੰਜਾਬ ਦੇ ਲੋਕੋ, ਇਹਨਾਂ ਮੁੱਦਿਆਂ ਤੇ ਇਕੱਠੇ ਹੋ ਜਾਓ। ਆ ਪੰਜਾਬ ਦੀ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਦਾ ਕੱਲ੍ਹ ਬਿਆਨ ਆਇਆ, ਤੁਸੀਂ ਸੁਣ ਲਿਆ ਹੋਣਾ। ਉਹਨੇ ਇਹੀ ਗੱਲ ਕਹੀ ਆ ਵੀ ਮੈਨੂੰ ਉਸ ਵੇਲੇ ਅਫਸਰਾਂ ਨੇ ਆ ਕੇ ਕਿਹਾ ਸੀਗਾ ਵੀ ਬਲਾਸਟ ਕਰਾ ਦਿੰਨੇ ਆ, ਧਮਾਕੇ ਕਰਾ ਦਿੰਨੇ ਆ ਤੇ ਉਦੋਂ ਬਾਅਦ ਦੇਖਿਓ ਤੁਹਾਨੂੰ ਵੋਟਾਂ ਕਿਵੇਂ ਪੈਂਦੀਆਂ, ਵੋਟਾਂ ਫਿਰ ਅਸੀਂ ਪਵਾਉਣੀਆਂ ਨੇ। ਉਹੀ ਮਾਹੌਲ ਅੱਜ ਪੰਜਾਬ 'ਚ ਫੇਰ ਸਿਰਜਿਆ ਜਾ ਰਿਹਾ। ਤੁਸੀਂ ਦੇਖੋ, ਗੈਂਗਸਟਰਵਾਦ ਜਿਹੜੇ ਤਰੀਕੇ ਨਾਲ ਖਤਮ ਕਰਨ ਦੇ ਤੁਰੇ ਹੋਏ ਆ, ਉਵੇਂ ਖਤਮ ਹੋਊ। ਅਸੀਂ ਚਾਹੁੰਦੇ ਗੈਂਗਸਟਰਵਾਦ ਖਤਮ ਹੋਵੇ, ਪੰਜਾਬ ਸ਼ਾਂਤੀ ਨਾਲ ਰਵੇ। ਕਿਤੇ ਸਿਰ 'ਚ ਗੋਲੀ ਮਾਰ ਕੇ ਵਿਆਹ 'ਚ ਆਏ ਸਰਪੰਚ ਦੇ, ਕਿਸੇ ਦੇ ਕੋਈ ਕੱਪੜੇ ਵਾਲਾ ਮਾਰਤਾ, ਕੋਈ ਸੁਨਿਆਰਾ ਮਾਰਤਾ, ਕੋਈ ਦੁਕਾਨ ਵਾਲਾ ਮਾਰਤਾ, ਕੋਈ ਫਿਰੌਤੀ ਦਾ ਫੋਨ ਆ ਗਿਆ। ਇਹ ਮਸਲੇ ਦੇ ਹੱਲ ਨਹੀਂ ਹੈਗੇ। ਮਸਲੇ ਦੇ ਹੱਲ ਹੈਗੇ, ਇਹਨਾਂ ਨੂੰ ਵੀ ਪਤਾ ਹੈ ਵੀ ਜਿਹੜੇ ਗੈਂਗਸਟਰ ਜੇਲ੍ਹਾਂ 'ਚ ਬੈਠੇ ਆ, ਕਿਹੜੀਆਂ ਸਰਕਾਰਾਂ ਪ੍ਰੋਟੈਕਟ ਕਰ ਰਹੀਆਂ। ਸਾਬਰਮਤੀ ਜੇਲ੍ਹ 'ਚ ਕੌਣ ਬੈਠਾ ਗੁਜਰਾਤ ਦੀ 'ਚ, ਤਿਹਾੜ ਜੇਲ੍ਹ ਦੇ ਵਿੱਚ ਦਿੱਲੀ ਕੌਣ ਬੈਠਾ, ਜਿਹਦੇ ਬਾਰੇ ਸੈਂਟਰ ਦਾ ਗ੍ਰਹਿ ਮੰਤਰਾਲਾ, ਬੀਜੇਪੀ ਦੀ ਸਰਕਾਰ ਇਹ ਲਿਖਦੀ ਹੈ ਵੀ ਇਹਨਾਂ ਬੰਦਿਆਂ ਨੂੰ ਤੁਸੀਂ ਕੋਈ ਵੀ ਸੂਬੇ ਦੀ ਪੁਲਿਸ।
ਹਲਕਾ ਭੁਲੱਥ ਤੋਂ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਪੰਜਾਬ ਸਰਕਾਰ ਤੇ ਸਰਕਾਰੀ ਭਰਤੀਆਂ ਵਿੱਚ ਵੱਡੇ ਪੱਧਰ ਤੇ ਘਪਲੇਬਾਜ਼ੀ ਅਤੇ ਨਾਲਾਇਕ ਉਮੀਦਵਾਰਾਂ ਨੂੰ ਨੌਕਰੀਆਂ ਦੇਣ ਦੇ ਗੰਭੀਰ ਦੋਸ਼ ਲਗਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੇ ਜਾਣਬੁੱਝ ਕੇ ਮਿਆਰ ਘਟਾ ਕੇ ਘੱਟ ਯੋਗਤਾ ਵਾਲੇ ਲੋਕਾਂ ਨੂੰ ਅਹਿਮ ਅਹੁਦਿਆਂ ਤੇ ਤੈਨਾਤ ਕੀਤਾ ਗਿਆ। ਸੁਖਪਾਲ ਖਹਿਰਾ ਨੇ ਦੱਸਿਆ ਕਿ ਪੰਜਾਬ ਸਰਵਿਸ ਸਿਲੈਕਸ਼ਨ ਬੋਰਡ ਨੇ ਪਹਿਲਾਂ ਲਿਖਤੀ ਪ੍ਰੀਖਿਆ ਲਈ 40% ਅੰਕਾਂ ਦੀ ਲਾਜ਼ਮੀ ਸ਼ਰਤ ਰੱਖੀ ਸੀ, ਜਿਸ ਨੂੰ ਬਾਅਦ ਦੇ ਵਿੱਚ ਹਟਾ ਦਿੱਤਾ ਗਿਆ। ਉਹਨਾਂ ਨੇ ਸਬੂਤ ਵਜੋਂ ਕੁਝ ਵੇਰਵੇ ਪੇਸ਼ ਕੀਤੇ ਨੇ, ਜਿਨ੍ਹਾਂ ਦੇ ਵਿੱਚ ਜੂਨੀਅਰ ਇੰਜੀਨੀਅਰ, ਐਡਿਟ ਇੰਸਪੈਕਟਰ ਅਤੇ ਲੇਬਰ ਇੰਸਪੈਕਟਰ ਵਰਗੀਆਂ ਤਕਨੀਕੀ ਪੋਸਟਾਂ ਲਈ ਘੱਟ ਅੰਕ ਲੈਣ ਵਾਲੇ ਉਮੀਦਵਾਰਾਂ ਨੂੰ ਵੀ ਪਾਸ ਕੀਤਾ ਗਿਆ।
ਅੱਜ ਸਾਰੇ ਦੇਸ਼ ਵਿੱਚ, ਸੌਰੀ, ਸਾਰੇ ਦੁਨੀਆ ਦੇ ਵਿੱਚ ਮੈਰਿਟ ਆਧਾਰ ਬਣਿਆ ਹੋਇਆ ਵਾ ਕਿ ਬਹੁਤ ਹਾਈ ਰੈਂਕਿੰਗ, ਬਹੁਤ ਕੁਆਲੀਫਾਈਡ ਲੋਕ ਜਿਹੜੇ ਨੇ, ਬਹੁਤ ਜਿਹੜੇ ਇੰਟੈਲੀਜੈਂਟ ਉਮੀਦਵਾਰ ਨੇ, ਉਹਨਾਂ ਨੂੰ ਤਰਜੀਹ ਦਿੱਤੀ ਜਾਵੇ ਤਾਂ ਕਿ ਸਾਡੀ ਸਟੇਟ, ਸਾਡਾ ਦੇਸ਼ ਅਕਲਮੰਦ ਲੋਕਾਂ ਦੇ ਹੱਥ ਵਿੱਚ ਆਵੇ ਤੇ ਅੱਛਾ ਕੰਮ ਕਰਨ। ਲੇਕਿਨ ਇਹ ਜਿਹੜਾ Punjab State Service Selection Board ਹੈ, ਇਹਨੇ ਮੇਰੇ ਕੋਲ 2022 ਦੀ ਜਿਹੜਾ ਕੋਰੀਜੈਂਡਮ ਆ, ਮਤਲਬ ਕਿ ਜਿਹੜਾ ਇਹਨਾਂ ਨੇ ਸ਼ੁੱਧੀ ਪੱਤਰ ਜਾਰੀ ਕਰਦੇ ਨੇ, ਉਹਦੇ 'ਚ ਇਹਨਾਂ ਨੇ ਜਿਹੜਾ ਬੇਸਿਕ ਪਾਸਿੰਗ ਮਾਰਕਸ ਇੱਕ ਉਮੀਦਵਾਰ ਨੂੰ ਚਾਹੀਦੇ ਨੇ ਕਿਸੇ ਲਿਖਤੀ ਇਮਤਿਹਾਨ ਵਿੱਚ, ਉਹ ਪਹਿਲਾਂ 40% ਰੱਖੀ ਗਈ ਸੀ ਕਿ ਘੱਟੋ ਘੱਟ ਯਾਰ 40% ਦਾ ਬੰਦਾ 100 ਚੋਂ ਨੰਬਰ ਹਾਸਲ ਕਰੇ, ਫਿਰ ਉਹ ਨੌਕਰੀ ਦਾ ਹੱਕਦਾਰ ਹੈ। ਲੇਕਿਨ ਤੁਸੀਂ ਆਹ ਦੇਖੋਗੇ, ਮੇਰੇ ਕੋਲ ਇਦਾਂ ਦੀਆਂ ਚਾਰ ਕੋਰੀਜੈਂਡਮਸ ਆ, ਜਿਹੜਾ ਇਹਨਾਂ ਨੇ ਸ਼ਰਤ ਹਟਾਤੀ 40 ਤੋਂ। ਤੁਸੀਂ ਅਗਰ ਦੇਖ ਸਕਦੇ ਹੋ ਕੈਮਰੇ ਦੇ ਨਾਲ ਤਾਂ ਮੈਂ ਪੜ੍ਹ ਵੀ ਦਿੰਦਾ। ਲਿਖਤੀ ਪ੍ਰੀਖਿਆ ਵਿੱਚ ਪਾਸ ਹੋਣ ਲਈ 40 ਅੰਕ ਪ੍ਰਾਪਤ ਕਰਨ ਦੀ ਸ਼ਰਤ ਨੰਬਰ 10 ਬ੍ਰੈਕਟ 1 ਨੂੰ ਹਟਾਇਆ ਜਾਂਦਾ ਹੈ। ਔਰ ਇਹ ਚੇਅਰਮੈਨ ਦੇ ਸਾਈਨ ਨੇ ਜਿਹੜਾ ਥੱਲੇ Punjab State Service Selection Board ਦਾ ਚੇਅਰਮੈਨ, ਉਹਦੇ ਸਿਗਨੇਚਰਸ ਨੇ। ਇਦਾਂ ਦੇ ਕੋਰੀਜੈਂਡਮਸ ਮੇਰੇ ਕੋਲ ਚਾਰ ਨੇ ਜੀ, ਅਲੱਗ-ਅਲੱਗ ਨੇ। ਔਰ ਉਸ ਤੋਂ ਬਾਅਦ ਵੀ ਪਤਾ ਲੱਗਿਆ ਕਿ ਹਲੇ ਤੱਕ ਵੀ ਇਹ ਇਨਸਟਰਕਸ਼ਨਸ ਜਿਹੜੀਆਂ ਨੇ ਉਹ ਜਾਰੀ ਨੇ। ਇਹਦਾ ਮਤਲਬ ਹੈ ਕਿ ਜਿਹੜਾ 40 ਤੋਂ ਹੇਠਲੇ ਵਾਲੇ ਨੰਬਰ ਆ ਰਹੇ ਨੇ ਕਿਸੇ ਦੇ, ਮੇਰੇ ਕੋਲ ਪੂਰੀ ਇੱਕ ਡਿਟੇਲਡ ਰਿਜ਼ਲਟ ਦੀ ਲਿਸਟ ਹੈ, ਜਿਹੜੇ ਅਹੁਦੇ ਨੇ, ਮਿਸਾਲ ਦੇ ਤੌਰ ਤੇ ਜੂਨੀਅਰ ਇੰਜੀਨੀਅਰ ਸਿਵਲ। ਹੁਣ ਜਿਹੜਾ ਜੂਨੀਅਰ ਇੰਜੀਨੀਅਰ ਸਿਵਲ ਆ, ਉਸਨੇ ਕੰਸਟਰਕਸ਼ਨ ਦੀ ਸਾਰੀ ਐਕਟੀਵਿਟੀ ਨੂੰ ਓਵਰਸੀ ਕਰਨਾ, ਪਲਾਨ ਕਰਨਾ।
328 ਪਾਵਨ ਸਰੂਪਾਂ ਨਾਲ ਸੰਬੰਧਿਤ ਮਾਮਲੇ ਵਿੱਚ ਵਿਸ਼ੇਸ਼ ਜਾਂਚ ਟੀਮ ਅੱਜ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੰਡੀਗੜ੍ਹ ਸੈਕਟਰ 5 ਸਥਿਤ ਦਫ਼ਤਰ ਵਿੱਚ ਪਹੁੰਚੀ। ਸਿੱਟ ਅਧਿਕਾਰੀਆਂ ਨੇ ਦੱਸਿਆ ਕਿ ਸ਼੍ਰੋਮਣੀ ਕਮੇਟੀ ਦੇ ਵੱਲੋਂ ਜਾਂਚ ਲਈ ਲੋੜੀਂਦਾ ਰਿਕਾਰਡ ਟੀਮ ਨੂੰ ਸੌਂਪੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਹੁਣ ਇਸ ਰਿਕਾਰਡ ਦੀ ਵਿਸਥਾਰ ਦੇ ਨਾਲ ਜਾਂਚ ਕੀਤੀ ਜਾਵੇਗੀ। ਜਾਣਕਾਰੀ ਅਨੁਸਾਰ ਇਹ ਰਿਕਾਰਡ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਮੌਜੂਦਗੀ ਦੇ ਵਿੱਚ ਸਿੱਟ ਨੂੰ ਦਿੱਤਾ ਗਿਆ। ਅਧਿਕਾਰੀਆਂ ਮੁਤਾਬਿਕ ਸ਼੍ਰੋਮਣੀ ਕਮੇਟੀ ਦੇ ਵੱਲੋਂ ਬਾਕੀ ਰਹਿੰਦਾ ਰਿਕਾਰਡ ਵੀ ਜਲਦ ਮੁਹੱਈਆ ਕਰਵਾ ਦਿੱਤਾ ਜਾਵੇਗਾ। ਸਿੱਟ ਦੇ ਵੱਲੋਂ ਦੁਹਰਾਇਆ ਗਿਆ ਕਿ 328 ਪਾਵਨ ਸਰੂਪਾਂ ਦੇ ਮਾਮਲੇ ਵਿੱਚ ਜਾਂਚ ਗੰਭੀਰਤਾ ਦੇ ਨਾਲ ਕੀਤੀ ਜਾ ਰਹੀ ਹੈ ਤੇ ਜਾਂਚ ਪੂਰੀ ਹੋਣ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ।
SGPC ਦੇ ਦਫ਼ਤਰ ਵਿੱਚ ਆ ਕੇ ਰਿਕਾਰਡ ਹਾਸਲ ਕਰਨ ਲਈ ਇੱਕ ਐਪਲੀਕੇਸ਼ਨ ਦਿੱਤੀ ਸੀ। ਅੱਜ ਅਸੀਂ ਉਹਦੇ ਸਬੰਧ 'ਚ ਇੱਥੇ ਹਾਜ਼ਰ ਆਏ ਹਾਂ ਤੇ SGPC ਵੱਲੋਂ ਕਾਫੀ ਰਿਕਾਰਡ ਸਾਨੂੰ ਦਿੱਤਾ ਜਾ ਚੁੱਕਿਆ, ਜਿਸ ਦੀ ਹੁਣ ਅਸੀਂ ਪ੍ਰੋਪਰ ਇਹਨੂੰ ਐਨਾਲਾਈਜ਼ ਕਰਕੇ ਉਹਦੇ ਵਿੱਚ ਜੋ ਹੋਰ ਕੋਈ ਰਿਕਾਰਡ ਸਾਨੂੰ ਜੋ ਘੱਟ ਹੋਇਆ ਜਾਂ ਜਿਵੇਂ ਵੀ ਜੀ ਕੋਈ ਪ੍ਰੋਪਰ ਨਾ ਹੋਇਆ, ਉਹਦੀ ਦੁਬਾਰਾ ਮੰਗ ਕੀਤੀ ਜਾਊਗੀ। ਪਰ ਪਹਿਲਾਂ ਅਸੀਂ ਰਿਕਾਰਡ ਇੱਕ ਵਾਰੀ ਪ੍ਰੋਪਰ ਐਨਾਲਾਈਜ਼ ਕਰਾਂਗੇ। ਦੇਖੋ, ਪ੍ਰੋਪਰ ਗੱਲ ਤਾਂ ਇਹ ਹੈ ਵੀ ਹੁਣ ਪ੍ਰੋਪਰ ਐਨਾਲਾਈਜ਼ ਤੋਂ ਬਾਅਦ ਹੀ ਅਸੀਂ ਤੁਹਾਨੂੰ ਦੱਸ ਸਕਦੇ ਨਾ ਵੀ ਕਿੰਨਾ ਰਿਕਾਰਡ ਆ ਗਿਆ, ਕਿੰਨਾ ਰਹਿ ਗਿਆ। ਬਟ ਫਿਲਹਾਲ ਕਾਫੀ ਰਿਕਾਰਡ ਇਹਨਾਂ ਦਾ ਆ ਗਿਆ ਤੇ ਕੁਛ ਕੁ ਰਿਕਾਰਡ ਇਦਾਂ ਦਾ ਵੀ ਆ ਜਿਹੜਾ ਇਹਨਾਂ ਨੇ ਸਾਨੂੰ ਕਿਹਾ ਵੀ ਉਹ ਰਿਕਾਰਡ ਜ਼ਿਆਦੇ ਆ, ਤੁਸੀਂ ਇੱਥੇ ਆ ਕੇ ਕੋਈ ਨੈਕਸਟ ਵੀਕ ਆ ਕੇ ਇੱਥੇ ਦੇਖ ਸਕਦੇ ਹੋ। ਹੁਣ ਇਹ ਸਾਰੀਆਂ ਚੀਜ਼ਾਂ ਅਸੀਂ ਇੱਕ ਵਾਰੀ ਇਹ ਰਿਕਾਰਡ ਪ੍ਰੋਪਰ ਐਗਜ਼ਾਮਨ ਕਰਕੇ ਉਸ ਤੋਂ ਬਾਅਦ ਫਿਰ ਅੱਗੇ। ਇੱਦਾਂ ਨਹੀਂ ਹੈਗਾ, ਜਿਵੇਂ ਇੱਕ ਪੁਆਇੰਟ ਦੇ ਵਿੱਚ ਸਾਡੇ ਕਾਫੀ ਕੁਐਸਚਨ ਸੀਗੇ, ਉਹਦੇ ਵਿੱਚੋਂ ਕੁਛ ਕੁ ਹਜੇ ਰਿਕਾਰਡ ਪ੍ਰੋਪਰ ਹੈ ਨਹੀਂਗਾ, ਜੋ SGPC ਅਧਿਕਾਰੀਆਂ ਨੇ ਵੀ ਮੰਨਿਆ ਤੇ ਉਹਦੇ ਬਾਰੇ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਨੂੰ ਜਲਦੀ ਜੋ ਕੋਈ ਰਿਕਾਰਡ ਵੀ ਜ਼ਿਆਦੇ ਆ ਵੀ ਤੁਸੀਂ ਨੈਕਸਟ ਵੀਕ ਇੱਥੇ ਆ ਜਾਓ, ਅਸੀਂ ਤੁਹਾਨੂੰ ਦਿਖਾ ਵੀ ਦੇਵਾਂਗੇ, ਜੋ ਉਹਨਾਂ ਨੇ ਕਿਹਾ। ਬਟ ਉਹ ਅਸੀਂ ਹੁਣ ਪ੍ਰੋਪਰ ਜਾ ਕੇ ਰਿਕਾਰਡ ਐਗਜ਼ਾਮਿਨ ਕਰਾਂਗੇ, ਐਨਾਲਾਈਜ਼ ਕਰਾਂਗੇ, ਠੀਕ ਹੈ ਨਾ, ਕਿਉਂਕਿ ਇਕੱਲਾ ਦੇਖਣਾ ਨਹੀਂ ਸਾਡਾ ਪਰਪਸ। ਅਸੀਂ ਉਹ ਰਿਕਾਰਡ ਸਾਨੂੰ ਚਾਹੀਦਾ ਵੀ ਆ ਇਸ ਮੁਕੱਦਮੇ ਦੀ ਇਨਵੈਸਟੀਗੇਸ਼ਨ 'ਚ, ਸੋ ਉਸ ਅਕੋਰਡਿੰਗਲੀ ਪ੍ਰੋਸੀਡ ਕਰਾਂਗੇ ਅੱਗੇ। ਨਹੀਂ, ਉਹ ਦੇਖੋ, ਸਾਨੂੰ ਪਹਿਲਾਂ ਇੱਕ ਮੈਸੇਜ ਲੱਗਿਆ ਸੀਗਾ ਵੀ 28 ਜਾਂ 29 ਨੂੰ ਇੱਥੇ ਰਿਕਾਰਡ ਅਵੇਲੇਬਲ ਹੈਗਾ, ਤੁਸੀਂ ਇੱਥੇ ਆ ਜਾਓ। ਸੋ ਕੱਲ੍ਹ 28 ਸੀ, ਅਸੀਂ ਕੋਈ ਉਸ ਅਕੋਰਡਿੰਗਲੀ ਕੱਲ੍ਹ ਆਏ ਸੀਗੇ। ਦੇਖੋ, ਵਰਬਲ ਤਾਂ ਇਹਨਾਂ ਨੂੰ ਅਸੀਂ ਕੁਝ ਗੱਲਾਂ ਮਰਿਆਦਾ ਬਾਰੇ ਪਤਾ ਕੀਤੀਆਂ ਨੇ, ਕੀ ਕੀ ਹੋਣਾ ਚਾਹੀਦਾ, ਕੁਝ ਜਨਰਲ ਗੱਲਾਂ, ਠੀਕ ਹੈ ਨਾ। ਉਸੇ ਤੋਂ ਹੀ ਸਾਹਮਣੇ ਨਿਕਲ ਕੇ ਆਈ ਹੈ ਨਾ ਵੀ ਸਾਨੂੰ ਕੁਝ ਰਿਕਾਰਡ ਹਜੇ ਹੋਰ ਚਾਹੀਦਾ। ਅਸੀਂ ਬੇਸਿਕਲੀ ਜਦੋਂ ਗੁਰੂ ਮਹਾਰਾਜ ਦੇ ਸਰੂਪਾਂ ਦੇ ਉੱਪਰ ਇੱਕ ਨੰਬਰ ਮੈਂਸ਼ਨ ਸ਼ੁਰੂ ਹੋਇਆ ਠੀਕ ਹੈ, ਸਾਡਾ ਮੇਨ ਟਾਰਗੇਟ ਹੈਗਾ 2008 ਤੋਂ ਬਾਅਦ ਦਾ। ਉਦੋਂ ਜਗਤ ਜੋਤ ਐਕਟ ਬਣਿਆ ਸੀ 2008 ਤੋਂ ਬਾਅਦ, ਠੀਕ ਹੈ। ਉਹਦੇ ਵਿੱਚ ਹੀ ਸਾਰੀ ਜੋ ਗੁਰੂ ਮਹਾਰਾਜ ਦੇ ਸਰੂਪਾਂ ਦੀ ਪਬਲੀਕੇਸ਼ਨ ਦੀ ਸਾਰੀ ਜੋ ਵੀ ਸੀ ਰਿਸਪੌਂਸਿਬਿਲਟੀ SGPC ਨੂੰ ਦਿੱਤੀ ਗਈ। ਸੋ ਸਾਡਾ ਮੇਨ ਇਨਵੈਸਟੀਗੇਸ਼ਨ ਦਾ ਮੇਨ ਪੁਆਇੰਟ, ਸਾਡਾ ਫੋਕਸ ਉਸ ਤੇ ਆ, 2008 ਤੋਂ ਬਾਅਦ ਤੇ ਆ।
ਪੰਜਾਬ ਸਰਕਾਰ ਦੀ ਮੁਫਤ ਤੀਰਥ ਯਾਤਰਾ ਯੋਜਨਾ ਇੱਕ ਵਾਰ ਫਿਰ ਸਵਾਲਾਂ ਦੇ ਘੇਰੇ ਵਿੱਚ ਆ ਗਈ ਹੈ। ਅੱਜ ਹਜੂਰ ਸਾਹਿਬ ਲਈ ਜਾ ਰਹੀ ਸੰਗਤ ਨੇ ਯਾਤਰਾ ਦੌਰਾਨ ਖਾਣੇ ਦੇ ਪ੍ਰਬੰਧਾਂ ਨੂੰ ਲੈ ਕੇ ਗੰਭੀਰ ਇਤਰਾਜ਼ ਜ਼ਾਹਿਰ ਕੀਤਾ ਹੈ। ਸੰਗਤ ਦੇ ਵੱਲੋਂ ਬਣਾਈ ਗਈ ਵੀਡੀਓ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਉਹਨਾਂ ਨੂੰ ਜੋ ਸਬਜ਼ੀ ਪਰੋਸੀ ਗਈ ਹੈ, ਉਹ ਖਰਾਬ ਸੀ, ਜਿਸ ਕਾਰਨ ਬੱਚੇ ਅਤੇ ਵੱਡੇ ਬਿਮਾਰ ਹੋ ਗਏ। ਸੰਗਤ ਦਾ ਕਹਿਣਾ ਕਿ ਕਈ ਘੰਟਿਆਂ ਤੱਕ ਨਾ ਚਾਹ ਮਿਲੀ ਤੇ ਨਾ ਹੀ ਪਾਣੀ, ਜਦਕਿ ਸਟੇਸ਼ਨ ਤੇ ਵੀ ਸਮੇਂ ਸਿਰ ਰੋਟੀ ਨਹੀਂ ਦਿੱਤੀ ਗਈ। ਵੀਡੀਓ ਦੇ ਵਿੱਚ ਸੰਗਤ ਮੌਕੇ ਤੇ ਮੌਜੂਦ ਪ੍ਰਬੰਧਕਾਂ ਨੂੰ ਸਿੱਧੇ ਸਵਾਲ ਕਰਦੀ ਨਜ਼ਰ ਆ ਰਹੀ ਹੈ ਤੇ ਪੁੱਛਿਆ ਜਾ ਰਿਹਾ ਹੈ ਕਿ ਜੇ ਇਹਨਾਂ ਹੀ ਕਮਜ਼ੋਰ ਪ੍ਰਬੰਧਾਂ ਦੇ ਨਾਲ ਯਾਤਰਾ ਕਰਵਾਉਣੀ ਸੀ ਤਾਂ ਇੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਨੂੰ ਕਿਉਂ ਲਿਆਂਦਾ ਗਿਆ?
ਨਹੀਂ, ਸਾਡੇ ਵੀ ਬੱਚੇ, ਸਾਡੇ ਟੱਬਰ ਆ, ਅਸੀਂ ਬਿਮਾਰ ਹੋ ਗਏ ਪਿੱਛੇ ਸਾਡੇ।
ਅਸੀਂ ਇੱਥੇ ਬੈਠੇ, ਸਾਡੀ ਸਬਜ਼ੀ ਲਿਆ ਕੇ ਦਿੰਦੇ ਹਾਂ, ਖੱਟੀ ਪਈ ਸਾਡੀ ਸਬਜ਼ੀ, ਠੀਕ ਹੈ ਨਾ? ਸਾਡੇ ਕੋਈ ਬੱਚੇ ਨਹੀਂ ਹੈਗੇ ਪਿੱਛੇ? ਫਿਰ ਇੰਨੀਆਂ ਰਿਸਪੌਂਸਿਬਿਲਟੀਆਂ ਲੈ ਕੇ ਕਿਉਂ ਆਉਣੀਆਂ? ਕਿਉਂ ਇੰਨੀਆਂ 1500 ਤੁਸੀਂ ਬੰਦਾ ਇਕੱਠਾ ਕਰਕੇ ਲੈ ਕੇ ਤੁਰੇ ਵੇ?
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਆ ਜੀ?
ਹਾਂਜੀ।
ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਰੋਟੀ ਤੁਸੀਂ ਖਾਓ ਜਿਹੜੀ ਸਾਨੂੰ ਤੁਸੀਂ ਦੇ ਕੇ ਗਏ।
ਸਬਜ਼ੀ ਸਾਰੀ ਖਰਾਬ ਹੈ।
ਸਬਜ਼ੀ ਸਾਰੀ ਖਰਾਬ ਹੈ, ਠੀਕ ਹੈ ਨਾ? ਤੇ ਤੁਸੀਂ ਮੰਨੋਗੇ, ਕੱਲ ਤੁਹਾਡੀ
ਮਾੜੇ ਜਿਹੇ
ਠੀਕ ਹੈ ਸਰ।
ਪੁੱਠੇ ਕੰਮ 'ਚ ਪੈ ਗਿਆ ਯਾਰ, ਇਹਨਾਂ ਨੂੰ ਕਿੱਥੇ ਲੈ ਆਇਆ ਮੈਂ?
ਇੱਕ ਤਾਂ 12 ਵਜੇ ਨਾ ਚਾਹ ਨਾ ਪਾਣੀ, ਸ਼ਾਮ ਤੱਕ 3 ਵਜੇ ਅਸੀਂ 3 ਵਜੇ ਅਚਾਰ ਨਾਲ ਰੋਟੀ ਮਿਲੀ।
ਨਹੀਂ ਨਹੀਂ ਨਹੀਂ।
3 ਵਜੇ, 3:30 ਜਾ ਕੇ ਅਚਾਰ ਨਾਲ
ਨਹੀਂ ਨਹੀਂ, ਸਟੇਸ਼ਨ ਤੇ ਰੋਟੀ ਮਿਲੀ?
ਨਹੀਂ ਮਿਲੀ, ਨਹੀਂ ਮਿਲੀ ਸਾਨੂੰ।
ਸਾਰਿਆਂ ਨੂੰ ਮਿਲੀ ਹੈ?
ਸਾਨੂੰ ਨਹੀਂ ਸਾਨੂੰ ਕਦੇ ਨਹੀਂ ਮਿਲੀ।
ਸਟੇਸ਼ਨ ਤੇ ਨਹੀਂ। ਜਦੋਂ ਐਂਟਰੈਂਸ ਤੇ ਜਦੋਂ ਉੱਥੇ ਗੱਡੀ ਲੱਗੀ ਸੀਗੀ, ਮੇਰੇ ਸੁਣੋ ਗੱਲ ਇੱਧਰ, ਉੱਥੇ ਰੋਟੀ ਵੀ ਦਿੱਤੀ ਉਹਨਾਂ ਨੇ, ਸਾਗ ਵੀ ਪਰੋਸਿਆ ਉਹਨਾਂ ਨੇ।
ਤੁਹਾਡੀ
ਫਿਰ ਉਹਨਾਂ ਨੇ
ਦੇਖੋ, ਜੋ ਸਾਡੇ ਨਾਲ ਬੀਤੀ ਹੈ ਨਾ, ਜਿਹੜੀ ਸੰਗਤ ਨੂੰ ਲੈ ਕੇ ਆਏ,
ਰਿਸਪੌਂਸਿਬਿਲਟੀ ਨਹੀਂ ਸੀ ਕਿ ਨਹੀਂ
ਅਸੀਂ ਉਹ ਕਰ ਦੇਣੀ, ਜੱਗ ਜ਼ਾਹਰ ਕਰਨੀ ਆ।
ਰੋਟੀ ਫਿਰ ਵਿੱਚ ਹੀ ਬੰਦ ਕਰੋ ਇਹਨੂੰ।
ਸਾਰਿਆਂ ਦੀ ਸਬਜ਼ੀ ਖਰਾਬ ਆਈ।
ਪਤਾ ਨਹੀਂ ਪਈ ਹਲੇ ਖਾਧੀ ਨਹੀਂ।
ਹਾਏ ਸਮੈਲ, ਹਾਂ, ਸਮੈਲ ਆਉਂਦੀ ਬਹੁਤ ਜ਼ਿਆਦਾ।
ਦੇਖੋ ਉਹੀ ਹੈ ਸਾਡੇ। ਚੇਂਜ ਕਰਨ ਲੱਗੇ ਜੀਆਰਐਸ, ਉਹ ਹੈਗਾ ਰਾਜ। ਆ ਗਿਆ ਪਾਣੀ ਰੇਲਵੇ ਕੰਟਰੋਲ।
ਕਿਲਾ ਫਤਿਹ ਕੀਤਾ ਇਹਨਾਂ ਨੇ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦੇ ਵੱਲੋਂ ਅੱਜ ਨਾਭਾ ਜੇਲ੍ਹ ਦੇ ਵਿੱਚ ਬੰਦ ਪਾਰਟੀ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਦੇ ਨਾਲ ਮੁਲਾਕਾਤ ਕੀਤੀ ਗਈ। ਇਸ ਮੁਲਾਕਾਤ ਮਗਰੋਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਸੁਖਬੀਰ ਬਾਦਲ ਦਾ ਕਹਿਣਾ ਹੈ ਕਿ ਸਾਡੇ ਤੇ ਝੂਠੇ ਪਰਚੇ ਪਾਏ ਗਏ, ਜਿਸ ਦੀ ਸਾਨੂੰ ਪਰਵਾਹ ਨਹੀਂ ਹੈ। ਨਾਲ ਹੀ ਉਹਨਾਂ ਨੇ ਪੁਲਿਸ ਅਫਸਰਾਂ ਨੂੰ ਸਿੱਧੀ ਚੇਤਾਵਨੀ ਦਿੰਦਿਆਂ ਕਿਹਾ ਕਿ ਤੁਸੀਂ ਜਿਨ੍ਹਾਂ ਦੇ ਕਹਿਣ ਤੇ ਝੂਠੇ ਕੇਸ ਪਾ ਰਹੇ ਹੋ, ਉਹਨਾਂ ਨੇ ਚੋਣਾਂ ਤੋਂ ਪਹਿਲਾਂ ਹੀ ਗਾਇਬ ਹੋ ਜਾਣਾ। ਉਹਨਾਂ ਦਾ ਕਹਿਣਾ ਹੈ ਕਿ ਸਾਡੀ ਸਰਕਾਰ ਆਉਣ ਤੇ ਝੂਠੇ ਕੇਸ ਪਾਉਣ ਵਾਲਿਆਂ ਅਧਿਕਾਰੀਆਂ ਦਾ ਹਿਸਾਬ ਕਿਤਾਬ ਸਭ ਤੋਂ ਪਹਿਲਾਂ ਕੀਤਾ ਜਾਵੇਗਾ ਤੇ ਜਿਨ੍ਹਾਂ ਜਿਨ੍ਹਾਂ ਅਫਸਰਾਂ ਨੇ ਇਹ ਕੀਤਾ ਹੈ, ਉਹ ਤਿਆਰ ਰਹਿਣ, ਕਿਉਂਕਿ ਝੂਠਾ ਕੇਸ ਬਣਾਉਣਾ ਬਹੁਤ ਵੱਡਾ ਗੁਨਾਹ ਹੈ। ਇਸ ਮੌਕੇ ਸੁਖਬੀਰ ਬਾਦਲ ਨੇ ਐਸਵਾਈਐਲ ਦੇ ਮੁੱਦੇ ਤੇ ਆਪਣੀ ਪਾਰਟੀ ਦਾ ਸਟੈਂਡ ਵੀ ਸਪਸ਼ਟ ਕੀਤਾ।
ਆਪਣਾ ਚਾਅ ਲਾਹ ਲੇ, ਕਿਉਂਕਿ ਉਹ ਸੋਚਦਾ ਹੈ ਭਗਵੰਤ ਮਾਨ ਤੇ ਆ ਝਾੜੂ ਵਾਲੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਨੂੰ ਤੁਸੀਂ ਜੇਲ੍ਹ 'ਚ ਪਾ ਕੇ ਉਹਨਾਂ ਦੀ ਆਵਾਜ਼ ਬੰਦ ਕਰ ਦਿਓਗੇ। ਉਹਨੂੰ ਪਤਾ ਨਹੀਂ ਇਤਿਹਾਸ ਅਕਾਲੀ ਦਲ ਦਾ ਕੀ ਹੈ। ਜਿੰਨਾ ਮਰਜ਼ੀ ਆ ਜੇਲ੍ਹਾਂ ਸਾਡੇ ਵਾਸਤੇ ਕੁਝ ਨਹੀਂ ਹੈ, ਆ ਜਿਹੜੇ ਝੂਠੇ ਕੇਸ ਬਣਾਏ ਆ ਸਾਡੇ ਵਾਸਤੇ ਕੁਝ ਨਹੀਂ ਹੈ। ਪਰ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹਣਾ ਅਫਸਰ ਸਾਹਿਬਾਨ ਨੂੰ, ਤੁਸੀਂ ਉਹਨਾਂ ਦੇ ਆਖੇ ਲੱਗ ਰਹੇ ਹੋ, ਝੂਠੇ ਕੇਸ ਬਣਾ ਰਹੇ ਹੋ ਜਿਨ੍ਹਾਂ ਨੇ ਇਲੈਕਸ਼ਨ ਤੋਂ ਪਹਿਲੇ ਹੀ ਗਾਇਬ ਹੋ ਜਾਣਾ ਹੈ। ਤੇ ਇਹਨਾਂ ਸਾਰੇ ਝੂਠੇ ਕੇਸ ਦੀ ਪਹਿਲਾ ਕੰਮ ਕੀਤਾ ਜਾਊਗਾ ਸ਼੍ਰੋਮਣੀ ਅਕਾਲੀ ਦਲ ਸਰਕਾਰ ਦੇ, ਇਮੀਡੀਏਟਲੀ ਇਨਕੁਆਇਰੀ ਖੋਲ ਕੇ ਸਾਰੇ ਹੀ ਝੂਠੇ ਕੇਸ ਦੀ ਇਨਕੁਆਇਰੀ ਕੀਤੀ ਜਾਊਗੀ ਤੇ ਜਿਹੜੇ ਜਿਹੜੇ ਅਫਸਰ ਨੇ ਕੀਤਾ ਹੈ, ਫਿਰ ਤਿਆਰ ਰਹੇ, ਕਿਉਂਕਿ ਝੂਠਾ ਕੇਸ ਬਣਾਉਣਾ ਬਹੁਤ ਵੱਡਾ ਗੁਨਾਹ ਹੈ। ਭਗਵੰਤ ਮਾਨ ਸੈਂਟਰ ਦੇ ਥੱਲੇ ਲੱਗ ਗਿਆ, ਉਹਨਾਂ ਦੇ ਕਹਿਣ ਤੇ ਪਾਣੀ ਦੇਣ ਨੂੰ ਤਿਆਰ ਹੋ ਗਿਆ। ਭਗਵੰਤ ਮਾਨ ਦਾ ਆ ਪਾਣੀ ਦੇ ਕੇਸ ਵਿੱਚ ਤੁਸੀਂ ਦੇਖਿਆ ਕੀ ਬਿਆਨ ਆ ਰਿਹਾ ਹੈ ਕਿ ਜੀ ਅਸੀਂ ਕਮੇਟੀ ਬਣਾਈ ਹੈ ਜੀ, ਅਸੀਂ ਬੈਠੇ ਹਾਂ, ਸਮਝਾਵਾਂਗੇ, ਹੱਲ ਲੱਭਾਂਗੇ। ਪੰਜਾਬ ਦੇ ਪਾਣੀਆਂ ਦਾ ਕੋਈ ਹੱਲ ਨਹੀਂ ਹੈ, ਆ ਸਾਡਾ ਪਾਣੀ ਹੈ। ਮੈਂ ਤਾਂ ਕਹਿਣਾ ਚਾਹਣਾ, ਸ਼ਰਮ ਆਉਣੀ ਚਾਹੀਦੀ ਹੈ ਭਗਵੰਤ ਮਾਨ ਨੂੰ ਕਿ ਉਹ ਮੀਟਿੰਗਾਂ ਕਰ ਰਿਹਾ ਹੈ। ਮੀਟਿੰਗ ਕਿਉਂ ਕਰੇ? ਵੱਡੇ ਬਾਦਲ ਸਾਹਿਬ ਚੀਫ ਮਿਨਿਸਟਰ ਸੀ, ਅਸੈਂਬਲੀ 'ਚ ਕਿਹਾ ਸੀ ਭਾਵੇਂ ਸੁਪਰੀਮ ਕੋਰਟ ਦਾ ਫੈਸਲਾ ਆ ਜਾਏ, ਭਾਵੇਂ ਕਿਸੇ, ਅਸੀਂ ਨਹੀਂ ਪੰਜਾਬ ਦੇ ਇੱਕ ਬੂੰਦ ਨਹੀਂ ਬਣਨ ਦੇਵਾਂਗੇ। ਤੇ ਉਹਨਾਂ ਨੇ ਇਮੀਡੀਏਟਲੀ ਜ਼ਮੀਨਾਂ ਹੀ ਵਾਪਸ ਕਰਤੀਆਂ। ਜੇ ਭਗਵੰਤ ਮਾਨ ਦੇ ਵਿੱਚ ਥੋੜੀ ਮੋਟੀ ਵੀ ਪੰਜਾਬ ਪ੍ਰਤੀ ਕੁਝ ਹੈ, ਇਹਨੂੰ ਤਾਂ ਮੀਟਿੰਗਾਂ 'ਚ ਵੀ ਜਾਣਾ ਨਹੀਂ ਚਾਹੀਦਾ। ਮੀਟਿੰਗ ਕਿਸ ਵਾਸਤੇ?
ਅੰਮ੍ਰਿਤਸਰ ਦੇ ਮਜੀਠਾ ਰੋਡ ਸਥਿਤ ਇੰਦਰਾ ਕਲੋਨੀ ਵਿੱਚ ਇੱਕ ਸਨਸਨੀਖੇਜ਼ ਵਾਰਦਾਤ ਸਾਹਮਣੇ ਆਈ ਹੈ, ਜਿੱਥੇ 67 ਸਾਲਾ ਬਜ਼ੁਰਗ ਔਰਤ ਵੀਨਾ ਰਾਣੀ ਦਾ ਉਹਨਾਂ ਦੇ ਹੀ ਘਰ ਦੇ ਵਿੱਚ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਵੀਨਾ ਰਾਣੀ ਬਿਜਲੀ ਬੋਰਡ ਤੋਂ ਸੇਵਾ ਮੁਕਤ ਸੀ। ਉਸ ਦੀ ਲਾਸ਼ ਖੂਨ ਦੇ ਨਾਲ ਲਥਪਥ ਹਾਲਤ ਦੇ ਵਿੱਚ ਮਿਲੀ, ਜਿਸ ਤੇ ਤੇਜ਼ਧਾਰ ਹਥਿਆਰਾਂ ਦੇ ਨਿਸ਼ਾਨ ਸਨ। ਪਰਿਵਾਰਿਕ ਮੈਂਬਰਾਂ ਅਨੁਸਾਰ ਇਸ ਕਤਲ ਦਾ ਮੁੱਖ ਸ਼ੱਕ ਘਰ ਦੇ ਵਿੱਚ ਪਿਛਲੇ 1.5-2 ਸਾਲ ਤੋਂ ਰਹਿ ਰਹੇ ਦੋ ਕਿਰਾਏਦਾਰਾਂ ਤੇ ਹੈ। ਪੁਲਿਸ ਦੀ ਮੁੱਢਲੀ ਜਾਂਚ ਅਨੁਸਾਰ ਇਹ ਕਤਲ ਲੁੱਟ ਦੀ ਨੀਅਤ ਦੇ ਨਾਲ ਕੀਤਾ ਗਿਆ ਜਾਪਦਾ ਹੈ, ਕਿਉਂਕਿ ਘਰ ਦਾ ਸਮਾਨ ਖਿਲਰਿਆ ਹੋਇਆ ਸੀ ਤੇ ਘਰ ਦੇ ਵਿੱਚ ਮੌਜੂਦ ਸੋਨੇ ਚਾਂਦੀ ਦੇ ਗਹਿਣੇ ਗਾਇਬ ਹਨ। ਵਾਰਦਾਤ ਤੋਂ ਬਾਅਦ ਦੋਵੇਂ ਸ਼ੱਕੀ ਮੁਲਜ਼ਮ ਮੌਕੇ ਤੋਂ ਫਰਾਰ ਹਨ। ਪੀੜਤ ਪਰਿਵਾਰ ਨੇ ਪ੍ਰਸ਼ਾਸਨ ਤੋਂ ਜਲਦ ਇਨਸਾਫ ਦੀ ਮੰਗ ਕੀਤੀ ਹੈ। ਪੁਲਿਸ ਦਾ ਤਾਂ ਕਹਿਣਾ ਹੈ ਕਿ ਪੁਲਿਸ ਹਰ ਪਹਿਲੂ ਤੋਂ ਜਾਂਚ ਕਰ ਰਹੀ ਹੈ ਤੇ ਮੁਲਜ਼ਮਾਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਮੇਰਾ ਨਾਮ ਸਿੰਮੀ ਆ, ਇੰਦਰਾ ਕਲੋਨੀ ਦੇ ਆਪਾਂ ਰਹਿਣ ਵਾਲੇ ਆ। ਇਹ ਮੇਰੇ ਮੰਮੀ ਸੀਗੇ।
ਕਿਰਾਏਦਾਰ ਰਹਿੰਦੇ ਸੀਗੇ ਮੰਮਾ ਦੇ ਘਰੇ, ਦੋ ਮੁੰਡੇ ਸੀਗੇ, ਉਹਨਾਂ ਦੀ ਇੱਕ ਵਾਈਫ ਸੀਗੀ ਨਾਲ।
ਭੂਆ ਸੀਗੀ ਉੱਦਾਂ ਦੀ ਮਤਲਬ ਕਿ।
ਵਾਈਫ ਨੂੰ ਉਹ ਛੱਡ ਆਏ ਸੀਗੇ, ਪਿੰਡ ਛੱਡ ਆਏ ਸੀਗੇ ਥੋੜੇ ਕੁ ਦਿਨ ਪਹਿਲਾਂ, ਤੇ ਦੂਜੇ ਨੇ ਕਿਹਾ ਸੀ ਮੇਰਾ ਆਸਟ੍ਰੇਲੀਆ ਦਾ ਵੀਜ਼ਾ ਆ ਗਿਆ ਵਾ, ਮੈਂ ਉੱਥੇ ਜਾ ਰਿਹਾ। ਤੇ ਇਹ ਬਸ ਉੱਥੇ ਥੋੜੇ ਦਿਨ ਛੱਡ ਕੇ ਆਏ ਨੇ। ਕੱਲ ਦੀ ਰਾਤ ਪਤਾ ਨਹੀਂ ਭਈਆ ਨੂੰ ਉਹਨਾਂ ਨੇ ਇਹ ਚੀਜ਼ ਕਹੀ ਆ ਕਿ ਮੇਰਾ ਵੀਜ਼ਾ ਆ ਗਿਆ, ਮੈਂ ਪਾਰਟੀ ਦੇਣੀ ਹੈ। ਭਈਆ ਨੂੰ ਉੱਪਰ ਬੁਲਾ ਕੇ ਉਹਨੂੰ ਪਿਲਾਇਆ ਕੁਛ, ਸ਼ਰਾਬ ਦੇ ਵਿੱਚ ਕੁਛ ਦਿੱਤਾ ਉਹਨੂੰ ਬੇਹੋਸ਼ ਕਰਕੇ, ਤੇ ਰਾਤ ਮੰਮਾ ਨੂੰ ਮਾਰ ਕੇ ਰਾਤੀ 1 ਵਜੇ ਮਾਰ ਸੁੱਟ ਕੇ ਚਲ ਗਏ।
ਜਿਹੜੇ ਕਿਰਾਏਦਾਰ ਇਹ ਪ੍ਰਵਾਸੀ ਸੀ ਜਾਂ
ਮਤਲਬ ਵੇਖਣ 'ਚ ਤੇ ਪੰਜਾਬੀ ਲੱਗਦੇ ਸੀਗੇ, ਪਰ ਸਾਨੂੰ ਨਹੀਂ ਪਤਾ ਕਿ ਕਿੱਥੋਂ ਦੇ ਹੈਗੇ, ਕਿੱਥੋਂ ਦੇ ਨਹੀਂ।
ਪੰਜਾਬੀ ਹੀ ਮੁੰਡੇ, ਪੰਜਾਬੀ ਸੀਗੇ ਮੁੰਡੇ।
ਕੁਝ
ਨਹੀਂ, ਪੰਜਾਬੀ ਸੀਗੇ, ਪਿਓਰ ਪੰਜਾਬੀ ਬੋਲਦੇ ਸੀਗੇ।
ਕੁਝ ਪਤਾ ਨਹੀਂ ਲੱਗਾ ਕਿੱਥੋਂ ਦੇ ਸੀ ਉਹ ਮੁੰਡੇ, ਕਿੰਨੀ ਦੇਰ ਤੋਂ ਰਹਿੰਦੇ ਸੀ ਇੱਥੇ?
ਰਹਿੰਦਿਆਂ ਨੂੰ 1.5 ਸਾਲ ਹੋ ਗਏ, 1.5-2 ਸਾਲ ਦੇ ਵਿੱਚ ਵਿੱਚ ਹੋ ਗਿਆ ਉਹਨਾਂ ਨੂੰ ਰਹਿੰਦੇ।
1.5 ਸਾਲ ਦੇ ਵਿੱਚ ਕਦੇ ਲੱਗਾ ਨਹੀਂ ਵੀ ਇਸ ਤਰ੍ਹਾਂ ਦਾ?
ਨਹੀਂ, ਕਦੀ ਨਹੀਂ, ਬਹੁਤ ਵਧੀਆ ਸੀਗੇ, ਕਦੀ ਲੱਗਿਆ ਹੀ ਨਹੀਂ ਕਿ ਇਦਾਂ ਦੀ ਕੋਈ ਗੱਲ।
ਬੜੇ ਵਧੀਆ ਰਹਿੰਦੇ ਸੀ, ਕਦੇ ਗੱਲ।
ਚੰਗੇ ਭਲੇ ਆਪਣਾ ਚੁੱਪ ਕਰਕੇ ਆਉਂਦੇ ਸੀ, ਨਿਕਲ ਜਾਂਦੇ ਸੀ, ਪਰ ਪਤਾ ਨਹੀਂ ਅੰਦਰੋਂ ਅੰਦਰ ਉਹਨਾਂ ਦੇ ਕੋਈ ਪਲੈਨਿੰਗ ਚੱਲ ਰਹੀ ਸੀ ਉਹਨਾਂ ਦੇ ਦਿਮਾਗ ਦੇ ਵਿੱਚ ਹੀ। ਰਾਤ ਉਹ ਬਸ ਮਾਰ ਕੇ ਸਵੇਰੇ ਉਹਨਾਂ ਦੇ ਉੱਪਰ ਜਿਹੜੇ ਨਾਲ ਵਾਲੇ ਕਿਰਾਏਦਾਰ ਆ, ਉਹਨਾਂ ਨੇ ਦੇਖਿਆ ਕਿ ਮੰਮਾ ਦਾ ਦਰਵਾਜ਼ਾ ਬੰਦ ਹੈ, ਤੇ ਉਹਨਾਂ ਨੇ ਦਰਵਾਜ਼ਾ ਖੋਲ੍ਹ ਕੇ ਦੇਖਿਆ ਕਿ ਸਾਰਾ ਬੈੱਡ ਬੁੱਡ ਖਿਲਰਿਆ ਪਿਆ, ਬੈੱਡ ਖੋਲ੍ਹਿਆ ਹੋਇਆ, ਤੋੜਿਆ ਹੋਇਆ ਬੈੱਡ ਤੇ ਅੱਧਾ, ਤੇ ਮੰਮਾ ਨੂੰ ਮਾਰ ਕੇ ਜ਼ਮੀਨ ਤੇ ਸੁੱਟਿਆ ਹੋਇਆ। ਤੇ ਉਹਨਾਂ ਨੇ ਆਂਟੀ ਨੇ ਮੈਨੂੰ ਆ ਕੇ ਆਵਾਜ਼ ਦਿੱਤੀ ਕਿ ਆ ਕੇ ਦੇਖ, ਤੇ ਮੈਂ ਦੇਖਿਆ ਤੇ ਫਿਰ ਮੈਂ ਆ ਕੇ ਭਈਆ ਨੂੰ ਉਠਾਇਆ, ਤੇ ਉਸ ਤੋਂ ਬਾਅਦ ਫਿਰ ਪੁਲਿਸ ਆਈ ਹੈ ਤੇ ਹਜੇ ਤੱਕ ਉਹ ਆਪਣੀ ਇਨਵੈਸਟੀਗੇਸ਼ਨ ਕਰਨ ਦੇ।
ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਇਹੀ ਕਰਨ ਦੀ ਉਹਨਾਂ ਨੂੰ ਲੱਭਣ ਪੁਲਿਸ ਵਾਲੇ, ਲੱਭ ਕੇ ਉਹਨਾਂ ਨੂੰ ਸਜ਼ਾ ਦੇਣ ਬਸ ਜਿਹੜੀ ਬਣਦੀ।
ਇਨਸਾਫ ਦੀ ਮੰਗ ਹੀ ਹੈ ਸਾਡੀ, ਲੱਭਣ ਉਹਨਾਂ ਨੂੰ, ਪੁਲਿਸ ਵਾਲੇ ਲੱਭਣ ਔਰ ਉਹਨਾਂ ਨੂੰ।
ਰਹਿਣ ਵਾਲੇ ਔਰ ਕੀ ਵਾਪਰਿਆ?
ਮੇਰਾ ਨਾਮ ਭਾਈ ਨਵਲ ਸ਼ਰਮਾ, ਮੈਂ ਪਿੱਛੋਂ ਲੁਧਿਆਣੇ ਦਾ ਰਹਿਣ ਵਾਲਾ। ਇਹ ਮੇਰੇ ਵਾਈਫ ਨੇ ਤੇ ਇਹ ਮੇਰੀ ਭੂਆ ਸੱਸ ਦੀ ਡੈਥ ਹੋਈ ਆ, ਜਿਨ੍ਹਾਂ ਨੂੰ ਮਾਰਿਆ ਉਹਨਾਂ ਨੇ। ਤੇ ਮੈਨੂੰ ਪੂਰੀ ਇਹਨਾਂ ਨੇ ਆ ਕੇ ਫਿਰ ਉਠਾਇਆ। ਮੈਂ ਜਦੋਂ ਸੁੱਤਾ ਪਿਆ ਸੀਗਾ, ਮੇਰੀ ਵਾਈਫ ਨੇ ਉਠਾਇਆ ਮੈਨੂੰ ਵੀ ਇੱਦਾਂ ਇੱਦਾਂ ਵੀ ਆਹ ਲੁੱਟੇ ਗਏ, ਆਹ ਹੋ ਗਿਆ, ਉਹ ਹੋ ਗਿਆ। ਮੈਂ ਕੀ ਗੱਲ ਹੋਈ? ਇਹ ਕਹਿੰਦੀ ਕਿਰਾਏਦਾਰ ਨੇ ਦੱਸਿਆ, ਉੱਪਰ ਜਿਹੜੇ ਕਿਰਾਏ ਤੇ ਰਹਿੰਦੇ ਉਹਨੇ, ਉਹ ਕਿਰਾਏਦਾਰ ਦੂਜੀ ਉਹਨਾਂ ਨੇ ਦੱਸਿਆ ਕਿ ਸਾਨੂੰ ਵੀ ਆਹ ਗੱਲ ਹੋ ਗਈ। ਤੇ ਮੈਂ ਆ ਕੇ ਦੇਖਿਆ, ਮੇਰੇ ਕੋਲ ਦੇਖਿਆ ਨਹੀਂ ਗਿਆ, ਮੈਂ ਤਾਂ ਬਸ ਜਾਂਦੇ।
ਲੁੱਟ ਕਿੰਨੀ ਕੁ ਹੋਈ ਹੈ, ਕੁਝ ਪਤਾ?
ਲੁੱਟ ਮੈਨੂੰ ਭਾਜੀ ਇੰਨਾ ਪਤਾ ਵੀ ਸੋਨਾ ਵਗੈਰਾ ਵਾਹਵਾ ਸੀਗਾ ਮੇਰੀ ਭੂਆ ਸੱਸ ਕੋਲ।
ਕੰਮ ਕੀ ਕਰਦੇ?
ਅੱਜ ਗੁਜਰਾਤ ਦੇ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਭਾਜਪਾ ਸਰਕਾਰ ਤੇ ਸਿੱਧਾ ਹਮਲਾ ਕੀਤਾ। ਉਹਨਾਂ ਦਾ ਕਹਿਣਾ ਹੈ ਕਿ 30 ਸਾਲਾਂ ਤੋਂ ਗੁਜਰਾਤ ਤੇ ਰਾਜ ਕਰ ਰਹੀ ਭਾਜਪਾ ਲੋਕਾਂ ਨੂੰ ਸਿਹਤ ਵਰਗੀਆਂ ਬੁਨਿਆਦੀ ਸਹੂਲਤਾਂ ਵੀ ਨਹੀਂ ਦੇ ਸਕੀ ਹੈ। ਭਗਵੰਤ ਮਾਨ ਨੇ ਭਾਜਪਾ ਤੇ ਨੀਅਤ ਦੇ ਸਵਾਲ ਚੁੱਕਦੇ ਹੋਏ ਕਿਹਾ ਕਿ ਜੇ ਕਰਨਾ ਹੁੰਦਾ ਤਾਂ 30 ਸਾਲ ਕਾਫੀ ਸਨ। ਉਹਨਾਂ ਦਾ ਕਹਿਣਾ ਹੈ ਕਿ ਗੁਜਰਾਤ ਵਿੱਚ ਅਸਲੀ ਵਿਰੋਧੀ ਧਿਰ ਮੌਜੂਦ ਨਹੀਂ ਹੈ ਅਤੇ ਕਾਂਗਰਸ ਭਾਜਪਾ ਦੇ ਨਾਲ ਮਿਲ ਕੇ ਕੰਮ ਕਰ ਰਹੀ ਹੈ।
कुछ भी हुआ और हॉस्पिटल जो इम्पैनल किए हैं, ऐसा नहीं है कि जैसे गुजरात में तो छोटी सी बीमारी हो आपको अहमदाबाद, वडोदरा या सूरत आना पड़ेगा। बीच वाला जो लेयर है वो गायब है। गांव से भी या तो नहीं आप पहुंचते ही नहीं वहां तक, या तो फिर अगर पहुंच गए तो फिर वो जो मैंने कहा है कि कर्जा ही लेना पड़ेगा। हमारे यहाँ जो हेल्थ सिस्टम है उसमें सबसे पहले आम आदमी क्लिनिक है हर गांव में, आसपास लगभग दो चार गांव का भी, बड़े गांव का एक भी है। वहां पे कम से कम 42 किस्म के टेस्ट और सारी दवाइयां मुफ्त मिलती हैं। उसके बाद फिर हमारा ब्लॉक का जो आ जाता है हमारा हॉस्पिटल, छोटा हॉस्पिटल, फिर हमारा डिस्ट्रिक्ट का आता है, फिर आगे अब ये आ गया अपना हेल्थ कार्ड। इसमें हमने बड़े बड़े प्राइवेट हॉस्पिटल भी इस स्कीम में आते हैं। फोर्टिस भी आता है, मैक्स भी आता है, अपोलो भी आता है। तो अब पंजाब में कम से कम 3.5 करोड़, 3 करोड़ से 3.5 करोड़ की आबादी है। पंजाब में कम से कम कोई बंदा इसीलिए इलाज से वंचित नहीं रहेगा कि उसके पास पैसे नहीं है, जब उसकी कोई आर्थिक मजबूरी है। सेहत तो परमात्मा के हाथ में है, भगवान के हाथ में है, लेकिन कम से कम वो दूसरा परमात्मा डॉक्टरों को माना जाता है। तो डॉक्टर का बिल ही भरने से लोग डरने लगे। एक बार हॉस्पिटल आ गए तो मतलब पता नहीं क्या होगा, लाश भी नहीं मिलती कई बार। तो अभी हमने ह्यूमन राइट्स के अंतर्गत सुप्रीम कोर्ट के ऑर्डर को लागू किया है कि कोई भी हॉस्पिटल डेड बॉडी को रोक नहीं सकता। एफिडेविट लेके वो ये इसलिए कि आपका बिल रहता है, आप डेड बॉडी को रोक नहीं सकते।
ਸੁਪਰੀਮ ਕੋਰਟ ਨੇ UGC ਦੇ ਨਵੇਂ ਨਿਯਮਾਂ ਤੇ ਅਗਲੇ ਹੁਕਮਾਂ ਤੱਕ ਰੋਕ ਲਗਾ ਦਿੱਤੀ ਹੈ। ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਇਹਨਾਂ ਨਿਯਮਾਂ ਦੀ ਦੁਰਵਰਤੋਂ ਹੋ ਸਕਦੀ ਹੈ, ਇਸ ਕਰਕੇ ਕੇਂਦਰ ਸਰਕਾਰ ਇਹਨਾਂ ਨਿਯਮਾਂ ਦਾ ਨਵੇਂ ਸਿਰੇ ਤੋਂ ਖਾਕਾ ਤਿਆਰ ਕਰੇ। ਸੁਪਰੀਮ ਕੋਰਟ ਨੇ ਅੱਜ UGC ਖਿਲਾਫ ਦਾਇਰ ਕਈ ਪਟੀਸ਼ਨਾਂ ਤੇ ਸੁਣਵਾਈ ਕੀਤੀ ਹੈ। ਇਹਨਾਂ ਪਟੀਸ਼ਨਾਂ ਦੇ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਕਮਿਸ਼ਨ ਨੇ ਜਾਤੀ ਆਧਾਰਿਤ ਵਿਤਕਰੇ ਵਾਲੀ ਨੀਤੀ ਅਪਣਾਈ ਅਤੇ ਕੁਝ ਵਰਗਾਂ ਨੂੰ ਸੁਰੱਖਿਅਤ ਮਾਪਦੰਡਾਂ ਤੋਂ ਬਾਹਰ ਰੱਖਿਆ ਗਿਆ। ਹੁਣ ਇਸ ਮਾਮਲੇ ਤੇ 19 ਮਾਰਚ ਨੂੰ ਅਗਲੀ ਸੁਣਵਾਈ ਹੋਵੇਗੀ।
नए नियम पास किए गए हैं, उस पर सुप्रीम कोर्ट ने रोक लगाई है, उसको एबियंस में रखा है और सुप्रीम कोर्ट ने अपनी पावर्स को एक्सरसाइज करते हुए अंडर आर्टिकल 142 जो UGC regulations 2012 हैं उनको इन ऑपरेशन किया, उनको प्रभावी किया। अब सुप्रीम कोर्ट ने इस मामले में केंद्र सरकार को और सारे पक्षकारों को नोटिस जारी किया है और इस मामले की अगली सुनवाई 19 मार्च को निर्धारित की गई। अब ये तो कोई व्यक्ति प्रेडिक्ट नहीं कर सकता है। केंद्र सरकार से जवाब मांगा है, केंद्र सरकार अपना जवाब देगी, फिर मामला आगे बढ़ेगा।
जनरल कैटेगरी को एक्सक्लूड कर दिया गया था और सिर्फ तीन कैटेगरी SC, ST और OBC को रखा गया। इसका मतलब कहीं ना कहीं ये मैसेज देने की बात की जा रही थी लगातार कि जनरल कैटेगरी के लोग जो हैं वो इन तीन जो कम्युनिटीज़ हैं, कास्ट हैं, इनका सिर्फ एक्सप्लॉइट करते हैं, जो कि हमारे साइड से ये था कि ये गलत है, Constitutionally it can not be possible और आप ऐसा कह नहीं सकते। और कहीं ना कहीं ये मैसेज, गलत मैसेज जो है वो इस 3C की तरफ से जा रहा था, जिसको हमने लेकर आज बहस की थी। और जो हमारे CJI हैं उन्होंने इस बात को माना कि बिल्कुल 3C जो सेक्शन है वो कहीं ना कहीं बहुत बड़े इम्प्लीकेशंस यहाँ दिखा रहा है और चिंता जाहिर की और इसीलिए इसको स्टे भी किया गया। साथ साथ हमारा आर्गूमेंट ये भी था कि जो सेक्शन 8 के अंदर जो इक्विटी कमेटी बनाने की बात की गई थी, वो इक्विटी कमेटी की जो बनाने की बात है, हम उसको लीगली चैलेंज कर रहे हैं। हमारा ये कहना है कि उसको बनाने का राइट UGC के पास नहीं है।
वो कमेटी या तो UGC central level पे फ्रेम कर सकती है, नहीं तो कॉलेजेस के स्टेट लेवल के ऊपर वो कमेटी जो है फ्रेम नहीं की जा सकती। साथ साथ उसके अंदर जनरल कम्युनिटी का रिप्रेजेंटेशन को लेकर कोई भी बात नहीं कही गई थी, जो कि गलत है। जब सब कम्युनिटीज़ को आप रिप्रेजेंटेशन दे रहे हैं तो कहीं ना कहीं वहाँ पे समानता के अधिकार के साथ आपको जनरल कम्युनिटी का भी रिप्रेजेंटेशन वहाँ होना चाहिए था। इसके साथ आर्गूमेंट एक और था कि जो शिकायत करने की जो प्रक्रिया है, उसमें अगर कोई शिकायत झूठी करता है तो उसके ऊपर क्या एक्शन होगा, या फिर कोई शिकायत बार बार करता है तो उसके ऊपर क्या एक्शन होगा।
ਸੋ ਇਹ ਸਨ ਹੁਣ ਤੱਕ ਦੀਆਂ ਪੰਜਾਬੀ ਖਬਰਾਂ। ਜਲਦੀ ਮਿਲਦੇ ਹਾਂ, ਤਦ ਤੱਕ ਲਈ ਵੇਖਦੇ ਰਹੋ ਪੰਜਾਬ ਨਿਊਜ਼। ਧੰਨਵਾਦ।